ਜਿਹੜੇ ਫੌਜਾਂ ਵਾ ਉਹ ਆਪਣੇ ਉਹਨੂੰ ਛਤਰੀ ਮੰਨਦੀ ਛਤਰੀਆਂ ਦਾ ਭੋਜਨ ਹੁਣ ਜੇ ਫੌਜਾਂ ਨੇ ਛਕਣਾ ਭਾਵ ਤੁਸੀਂ ਲਾ ਲਓ ਜਿਹਨੇ ਅੰਗ ਸਿੰਘ ਨੇ ਛਕਣਾ ਛਕਣਾ ਹੁਣ ਉਹ ਤਾਂ ਫੌਜ ਆ ਕਿਉਂਕਿ ਉਹਨੇ ਸਭ ਕੁਝ ਉਹਨੇ ਜਿਹੜੇ ਨਿਹੰਗ ਸਿੰਘ ਦਲਾ ਪੰਥਾਂ ਦੇ ਵਿੱਚ ਰਹਿੰਦੇ ਆ ਉੱਥੇ ਉਹਨਾਂ ਨੇ ਘੋੜੇ ਸੰਭਾਲ ਲੈਣੇ ਸਾਰਾ ਦਿਨ ਜੋਰ ਦਿਹਾਣੇ ਸ਼ਸਤਰ ਵਿੱਦਿਆ ਸੰਭਾਲ ਕੇ ਰੱਖਣਾ ਆਪਣੇ ਆਪ ਨੂੰ ਤੇ ਉਹ ਉਹ ਹੁਣ ਦੁਕਾਨਾਂ ਤੋਂ ਲੈ ਕੇ ਜੇ ਉਹਨੇ ਛਕਣਾ ਤਾਂ ਕਿੱਥੋਂ ਛਕੇ ਸਾਰੀਆਂ ਦੁਕਾਨਾਂ ਦੇ ਤਾਂ ਹਲਾਲ ਆ ਸਾਰੀਆਂ ਦੁਕਾਨਾਂ ਦੇ ਉੱਤੇ ਜਿੰਨੇ ਵੀ ਆ ਝਟਕੇ ਹੋ ਰਹੇ ਆ ਜਿੰਨਾ ਮੀਟ ਵੇਚ ਰਿਹਾ ਕੋਈ ਕਰੰਟ ਲਾ ਕੇ ਮਾਰਿਆ ਕੋਈ ਕਿਸੇ ਤ ਅੱਜ ਦੁਨੀਆ ਦੇ ਵਿੱਚ ਸੰਸਾਰ 'ਚ ਮੇਰੇ ਪ੍ਰਸਾਹ ਹਿਸਾਬ ਨਾਲ 90% ਲੋਕ ਨਾਨਵੈਜ ਖਾਂਦੇ। ਹੂੰ ਹੁਣ 90% ਲੋਕ ਨਾਨਵੈਜ ਖਾਣ ਵਾਲੇ ਹੁਣ ਜੇ ਖਾਲਸਾ ਇੱਕ ਫੌਜ ਆ ਉਹਨਾਂ ਉਹ ਚੜ ਕੇ ਆਉਂਦੇ ਕਿੱਦਾਂ ਕੀ ਲੜੂਗਾ? ਦਾਲ ਰੋਟੀ ਖਾਣਾ ਲੜਾੜ ਸਕਦਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੂੰ ਸਭਰਾਵਾ ਦੀ ਸ਼ਹਿਦ ਜੰਗ ਸੀ ਉਹਦੇ ਵਿੱਚ ਸਾਰਾ ਦਿਨ ਲੜਦੇ ਰਹੇ। ਹੂੰ ਸਾਰਾ ਦਿਨ ਲੜਦਿਆਂ ਲੜਦਿਆਂ ਬਾਬਾ ਨੇ ਬਾਬਾ ਜੀ ਦਾ ਬਾਬਾ ਆਹਲੂਵਾਲੀ ਜੱਸਾ ਸਿੰਘ ਜੀ ਦਾ ਘੋੜਾ ਖੜ ਗਿਆ। ਹੂੰ ਥੱਕ ਗਿਆ ਘੋੜਾ। ਜੀ ਇੰਨਾ ਘੋੜਾ ਥੱਕ ਗਿਆ कि वो जंग ਦੇ ਮੈਦਾਨ ਚ ਖੜ ਗਿਆ ਤੇ ਪਿੱਛੋਂ ਬਾਬਾ ਨਿਹੰਗ ਸਿੰਘ ਪੰਜ ਹੱਥੇ ਨੇ ਦੇਖਿਆ ਕਿ ਮਹਾਰਾਜਾ ਇਹਦਾ ਘੋੜਾ ਖੜ ਗਿਆ ਘੋੜਾ ਖੜ ਗਿਆ ਕਿਤੇ ਕੋਈ ਗੱਲ ਨਾ ਹੋ ਜੇ ਉਹਨਾਂ ਨੇ ਪਿੱਛੋਂ ਆ ਕੇ ਨਾ ਅੱਡੀ ਲਾਉਣੀ ਚਾਹੀ ਘੋੜੇ ਨੂੰ ਬਿੰਗੇ ਤੋਰੀਏ ਘੋੜੇ ਨੂੰ ਤੇ ਮਹਾਰਾਜਾ ਨੇ ਜਸਾ ਸਿੰਘ ਆਲੂ ਵਾਲੀ ਜੀ ਨੇ ਮਨਾ ਕਰਤਾ ਕਹਿੰਦੇ ਕਹਿੰਦੇ ਵੀ ਸਿੰਘ ਹੱਸੇ ਹਮਕੋ ਕਰੇ ਠੱਠਾ ਘੋੜਾ ਦੜਾਏ ਜੱਸਾ ਸਿੰਘ ਨੱਠਾ ਕਹਿੰਦੇ ਨਿਧਾਨ ਸਿੰਘ ਪੰਜ ਇੱਥੇ ਐ ਨਾ ਕਰ ਨਿਧਾਨ ਸਿੰਘਾ ਲੋਕ ਕਹਣਗੇ ਵੀ ਸਾਡਾ ਮਹਾਰਾਜਾ ਘੋੜਾ ਲੈ ਕੇ ਭੱਜ ਗਿਆ ਆਹ ਭਾਬ ਕਿ ਐਡਾ ਤਗੜਾ ਯੋਧਾ ਘੋੜਾ ਥੱਕ ਗਿਆ ਪਰ ਸਰਦਾਰ ਜੱਸਾ ਸਿੰਘ ਆਲੂ ਵਾਲੀਆਂ ਮਹਾਰਾਜਾ ਨਹੀਂ ਥਕੇ ਇਸ ਕਰਕੇ ਖੁਰਾਕ ਜ਼ਰੂਰੀ ਤੁਹਾਨੂੰ ਖੁਰਾਕ ਜ਼ਰੂਰੀ ਆ ਤੁਸੀਂ ਦੇਖੋ ਜੇ ਦਲਾ ਦੇਖੋ ਜਿਹੜੇ ਗੱਲਾਂ ਕਰਦੇ ਨਾ ਕਿ ਇਹ ਕਿਉਂ ਨਹੀਂ ਖਾਣਾ ਚਾਹੀਦਾ ਇਹ ਉਹੀ ਪੁਆਇੰਟ ਪੁੱਟ ਕਰਦੇ ਜਿਹੜੇ ਸਾਰਾ ਜਨਾਬ ਆਂਡੇ ਖਾਂਦੇ ਉਹਨਾਂ ਨੂੰ ਇਹ ਕਿ ਸਿੰਘ ਵੀ ਕਮਜ਼ੋਰ ਹੋ ਜਾਣ ਜਿਹੜਾ ਦੇਖ ਕੇ ਭੈ ਆਉਂਦਾ ਫੌਜਾਂ ਦਾ